ਮੈਂ ਗੁਰੂ ਦੇ ਚਰਨਾਂ 'ਚ ਬੇਨਤੀ ਕਰਦਾ, ਅਰਦਾਸ ਕਰਦਾ ਵੀ ਆਹ ਜਿਹੜੇ ਮੇਰੇ ਕਿਸਾਨ ਭਰਾ ਆ, ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਪੂਰੀ ਚੜ੍ਹਦੀ ਕਲਾ 'ਚ। ਕਿਉਂ? ਕਿਉਂਕਿ ਜੇ ਇਹਨਾਂ ਭਰਾਵਾਂ ਦੇ ਹੱਥ ਪੈਰ ਚੱਲਣਗੇ ਤਾਂ ਸਾਨੂੰ ਰੁਜ਼ਗਾਰ ਮਿਲਣਾ। ਜੇ ਇਹ ਵਿਹਲੇ ਆ ਤਾਂ ਸਮਝ ਲਓ ਸਾਰਾ ਜਹਾਨ ਵਿਹਲਾ। ਹਾਂਜੀ, ਕਿਸਾਨ ਨੂੰ ਕਿਹਾ ਗਿਆ ਦੇਸ਼ ਦੀ ਰੀੜ੍ਹ ਦੀ ਹੱਡੀ, ਇਸੇ ਕਰਕੇ ਕਿਹਾ ਗਿਆ ਕਿਉਂਕਿ ਇਹ ਕੰਮ ਕਰਨਗੇ ਤਾਂ ਸਾਨੂੰ ਰੁਜ਼ਗਾਰ ਮਿਲੂਗਾ, ਫੈਕਟਰੀਆਂ ਨੂੰ ਰੁਜ਼ਗਾਰ ਮਿਲੂਗਾ। ਦੋਸਤੋ, ਅਸੀਂ ਇੱਕ ਚੀਜ਼ ਬਣਾਈ ਸੀ, ਤੁਸੀਂ ਦੇਖ ਲਓ।
ਸਾਰਿਆਂ ਨੂੰ ਮਿਲੇ ਜੀ।
ਅੱਜ ਅਸੀਂ ਮਿਲ ਗਏ, ਇਹ ਸਾਡੇ ਕੋਲੇ ਹੈਗੇ ਆ ਭਾਈ ਸਾਹਿਬ, ਇਹਨਾਂ ਨੇ ਸਾਨੂੰ ਯਾਦ ਕੀਤਾ ਸੀ, ਕਹਿੰਦੇ ਬਣਾ ਦੋਗੇ ਮਸ਼ੀਨ? ਅਸੀਂ ਕਿਹਾ ਬਣਾ ਦਿਆਂਗੇ ਜੀ। ਅੱਜ ਮਸ਼ੀਨ ਬਣਾ ਕੇ ਅੱਜ ਇਹਨਾਂ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਜੀ ਕਿੱਦਾਂ ਆ ਜੀ? ਕਹਿੰਦੇ ਬਹੁਤ ਵਧੀਆ, ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ, ਬਹੁਤ ਵਧੀਆ ਚੱਲਦੀ ਆ। ਮੈਂ ਕਿਹਾ ਜੀ ਅਸੀਂ ਦੇਖਣਾ ਹੀ ਚਾਹੁੰਦੇ ਆ। ਕਹਿੰਦੇ ਤੁਸੀਂ ਆਇਓ ਦੇਖ ਲਓ। ਦੇਖ ਲਓ, ਵੇਖੋ ਹਾਈਟ ਜਿਹੜੀ ਇਹਦੀ ਲਗਭਗ 13 ਕੁ ਫੁੱਟ ਇਹਦੀ ਹਾਈਟ ਹੈਗੀ ਆ ਤੇ ਸਰਦਾਰ ਜੀ ਮਾਲ ਪਾ ਰਹੇ ਆ। ਇਹਨਾਂ ਦੇ ਆਪਣੇ ਮੂੰਹੋਂ ਕਹਿੰਦੇ ਆ ਵੀ ਇਹ 4 4.5 ਟਨ ਮਾਲ ਜਿਹੜਾ ਘੰਟੇ ਦਾ ਉੱਤੇ ਆਰਾਮ ਨਾਲ ਚੱਲ ਜਾਏਗਾ। ਮੈਂ ਕਹਿੰਦਾ ਮੈਂ 5 ਟਨ ਵੀ ਕਰ ਦੂੰਗਾ ਜੇ 4 ਟਨ, ਇਹਦਾ ਗੇੜਾ ਥੋੜਾ ਜਿਹਾ ਹੋਰ ਵਧਾ ਦਿਆਂਗੇ। ਆ ਕਰਦੇ ਆ ਗੱਲ। ਸਰਦਾਰ ਜੀ, ਦੱਸੋ ਕਿੱਦਾਂ ਲੱਗੀ ਮਸ਼ੀਨ ਜੀ?
ਬਹੁਤ ਵਧੀਆ, ਮਤਲਬ ਸਹੀ ਕੰਮ ਮਤਲਬ ਕਰਦੀ ਆ।
ਇੱਧਰ ਨੂੰ ਆ ਜਾਓ,
ਚੌਂ ਬੰਦਿਆਂ ਦਾ ਕੰਮ ਇਹ ਮਸ਼ੀਨ ਕੱਲੀ, ਇੱਕ ਬੰਦਾ ਆਰਾਮ ਨਾਲ ਮਤਲਬ ਇਹ ਤੁਹਾਡੇ ਸਾਹਮਣੇ ਆ, ਦੇਖੋ ਕਿ ਕਿੰਨਾ ਮਾਲ ਮਤਲਬ ਇੱਕ ਮਿੰਟ ਦੇ ਵਿੱਚ ਖਾਲੀ ਹੋ ਜਾਂਦਾ ਆ।
ਦੇਖ ਲਓ ਨੇੜੇ ਕਰਕੇ ਦਿਖਾ। ਹਾਂਜੀ, ਤੁਹਾਡਾ ਮਨ ਖੁਸ਼ ਆ ਜੀ?
ਬਿਲਕੁਲ।
ਤੁਹਾਨੂੰ ਕਿਸੇ ਨੇ ਭੇਜਿਆ ਸੀ ਸਾਡੇ ਕੋਲ ਜਾਂ ਤੁਸੀਂ ਆਪੇ ਆਏ ਆ ਜੀ?
ਆਪ ਹੈ।
ਆਪੇ ਆਏ ਆ ਜੀ, ਕਿਸੇ ਦੀ ਕੋਈ ਰੈਫਰੈਂਸ ਨਹੀਂ ਕਿਸੇ ਨੇ ਦਿੱਤਾ।
ਹਾਂਜੀ,
ਤੇ ਅਸੀਂ ਸ਼ੁਕਰ ਕਰਦੇ ਹਾਂ ਪ੍ਰਮਾਤਮਾ ਦਾ ਕਿ ਜਿਹੜੇ ਸਾਡੇ ਕੋਲ ਕਸਟਮਰ ਆਉਂਦੇ ਆ, ਕੋਈ ਵਿਸ਼ਵਾਸ ਲੈ ਕੇ ਆਉਂਦੇ ਆ ਤੇ ਮਾਲਕ ਦੀ ਕਿਰਪਾ ਨਾਲ ਉਹਨਾਂ ਦਾ ਵਿਸ਼ਵਾਸ ਜਿਹੜਾ ਉਹਦੇ ਉੱਤੇ ਅਸੀਂ ਪੂਰਾ ਉਤਰਨ ਦੀ ਕੋਸ਼ਿਸ਼ ਕਰਦੇ ਆ।
ਉਹ ਤੁਸੀਂ ਮਸ਼ੀਨਾਂ ਉੱਥੇ
ਮਾਲਕ ਦੀ ਸਰਵ ਵਡਿਆਈ ਆ। ਤੁਹਾਡੇ ਸਾਹਮਣੇ ਮਸ਼ੀਨ ਚੱਲਦੀ ਆ, ਕਿਸੇ ਤਰ੍ਹਾਂ ਦੀ ਕੋਈ ਆਵਾਜ਼ ਨਹੀਂ, ਬਿਲਕੁਲ ਸਾਇਲੈਂਟ ਮਸ਼ੀਨ ਚੱਲਦੀ ਆ। ਇਹ ਪਹਿਲੀ ਮਸ਼ੀਨ ਮੈਨੂੰ ਲੱਗਦਾ ਵੀ ਪੰਜਾਬ ਵਿੱਚ ਮੈਂ ਕਹਿ ਸਕਦਾ ਵੀ ਪਹਿਲੀ ਮਸ਼ੀਨ ਬਣਾਈ ਆ ਅਸੀਂ ਪਹਿਲੀ।
ਪੰਜਾਬ ਦੇ ਵਿੱਚ ਪਹਿਲੀ। ਮੈਂ ਬਹੁਤ ਥਾਂ ਟਰਾਈ ਮਾਰੀ, ਕਿਸੇ ਨੇ ਹਾਂ ਨਹੀਂ ਕੀਤੀ ਬਣਾਉਣ ਨੂੰ, ਕਿਸੇ ਨੇ ਹਾਂ ਨਹੀਂ ਕੀਤੀ ਬਣਾਉਣ ਨੂੰ।
ਇੱਧਰ ਕਰੋ ਬਈ, ਇੱਧਰ ਕਰ, ਨੇੜੇ ਕਰਕੇ ਦਿਖਾ,
ਮੈਂ ਬਹੁਤ ਥਾਂ ਟਰਾਈ ਮਾਰੀ ਸੀ ਵੀ ਇਦਾਂ ਦੀ ਮਸ਼ੀਨ ਸਾਨੂੰ ਦਿਓ।
ਨੇੜੇ ਕਰਕੇ ਦਿਖਾ। ਤਾਂ ਕਿਸੇ ਨੇ ਬਣਾਈ ਨਹੀਂ ਜੀ।
ਹਾਂ, ਹੋਰ ਮਤਲਬ ਸਲਾਹ ਦਿੰਦੇ ਰਹੇ ਵੀ ਇਦਾਂ ਬਣਾ ਦਿੰਦੇ ਆ ਤੇ ਪੱਖੇ ਦੇ ਜਿੱਦਾਂ ਪੱਖੇ ਨੂੰ ਲੱਗੀਆਂ ਉਦਾਂ ਦੀਆਂ ਬਣਾ ਦਿੰਦੇ ਆ।
ਠੀਕ, ਹਾਂਜੀ,
ਇਸ ਮਸ਼ੀਨ ਨੂੰ ਮਤਲਬ ਕਿਸੇ ਨੇ ਥੱਲਿਓ ਢੇਰੀ ਤੋਂ ਮਾਲ ਚੱਕ ਕੇ ਪੱਖੇ 'ਚ ਪਾਉਣਾ ਤਾਂ ਆਰਾਮ ਨਾਲ ਮਤਲਬ ਢੇਰੀ ਤੋਂ ਚੱਕ ਕੇ ਪੱਖੇ 'ਚ ਪਾਊਗੀ।
ਠੀਕ ਹੈ ਜੀ। ਹਾਂਜੀ,
ਜਿਹੜੀ 13-14 ਫੁੱਟ ਉੱਚਾ ਮਾਲ ਚੜ੍ਹਦੀ ਆ, ਪੱਖੇ ਲਾਏ ਉਹਦੇ ਲਈ ਮਾਮੂਲੀ ਗੱਲ ਆ, ਉੱਥੇ ਕੋਈ ਮਤਲਬ ਪ੍ਰੋਬਲਮ ਨਹੀਂ ਆਉਂਦੀ।
ਠੀਕ ਹੈ ਜੀ। ਹਾਂਜੀ, ਮੈਂ ਉੱਥੇ ਫਿੱਟ ਹੋ ਸਕਦੀ ਆ।
ਜਿੱਥੇ ਚਾਰ ਬੰਦੇ ਕੰਮ ਕਰਦੇ ਆ, ਇਹ ਇਕੱਲੀ ਇੱਕ ਬੰਦਾ ਇੱਥੇ ਮਤਲਬ ਉਹ ਵੀ ਮਾਮੂਲੀ ਮਤਲਬ ਮਿਹਨਤ ਨਾਲ ਮਤਲਬ ਆ ਪੈਪ ਤੁਸੀਂ ਢੇਰੀ ਦੇ ਚੱਕ ਕੇ ਇੱਥੇ ਰੱਖ ਦਿਓ, ਉੱਥੇ ਰੱਖ ਦਿਓ, ਢੇਰੀ ਆਪਣੇ ਆਪ ਮਤਲਬ ਤੁਰੀ ਜਾਂਦੀ ਆ।
ਹਾਂ, ਸਹੀ ਆ, ਬਹੁਤ ਵਧੀਆ ਜੀ, ਬਹੁਤ ਵਧੀਆ। ਸਾਨੂੰ ਵੀ ਜੇ ਕਿਸੇ ਨੂੰ ਜ਼ਰੂਰਤ ਹੋਵੇ, ਸਾਡਾ ਕੰਟੈਕਟ ਨੰਬਰ ਉੱਤੇ ਦਿੱਤਾ ਹੋਇਆ, ਜਦ ਮਰਜ਼ੀ ਸਾਨੂੰ ਆਰਡਰ ਕਰੋ। ਆਲ ਇੰਡੀਆ ਦੇ ਵਿੱਚ ਜਿੱਥੇ ਤੁਸੀਂ ਕਹੋਗੇ ਅਸੀਂ ਉੱਥੇ ਪਹੁੰਚਦੀ ਕਰਾਂਗੇ। ਦੂਸਰੀ ਸਭ ਤੋਂ ਵੱਡੀ ਬੇਨਤੀ, ਕੋਈ 6 ਮਹੀਨੇ ਦੀ ਗਾਰੰਟੀ ਦਊ ਮਸ਼ੀਨਰੀ ਦੀ, ਕੋਈ ਸਾਲ ਦੀ। ਮੈਂ ਕਹਿਣਾ 2-4 ਸਾਲ ਇਹਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੋਵੇ ਤਾਂ ਅਸੀਂ ਬੈਠੇ ਆ, ਤੁਹਾਨੂੰ ਧੜਕਣ ਦੀ ਲੋੜ ਨਹੀਂ। ਇਹਦੇ ਉੱਤੇ 2 HP ਦੀ ਮੋਟਰ ਲਾਈ ਆ ਅਸੀਂ ਨਵੀਂ, ਸਟਾਰਟਰ ਨਾਲ ਦਿੱਤਾ, ਕਿਤੇ ਓਵਰਲੋਡ ਹੋ ਕੇ ਸਟਾਰਟਰ ਮੋਟਰ ਜਿਹੜੀ ਆ ਸੜ ਨਾ ਜਾਵੇ। ਜਿੰਨਾ ਮਰਜ਼ੀ ਤੁਸੀਂ ਮਾਲ ਪਾਈ ਜਾਓ, ਅਸੀਂ ਘੱਟੋ ਘੱਟ 1 ਘੰਟੇ ਦਾ 5 ਟਨ ਮਾਲ ਇਹ ਟ੍ਰਾਂਸਫਰ ਕਰਕੇ ਤੁਹਾਨੂੰ ਦਿਖਾਵਾਂਗੇ। ਤੇ ਥੋੜੇ ਜਿਹੇ ਚੱਕਰ ਘੱਟ ਆ ਤੇ ਵੀਰ ਉੱਤੇ ਲੱਗੇ ਹੋਏ ਆ, ਤੁਸੀਂ ਦੇਖੋ ਉਹਨਾਂ ਨੂੰ ਵੀ ਮੈਂ ਕਿਤੇ ਕੋਈ ਦਾਣਾ ਤਾਂ ਨਹੀਂ ਤੋੜਦੀ। ਕਹਿੰਦੇ ਜੀ ਨਹੀਂ, ਕੋਈ ਦਾਣਾ ਨਹੀਂ ਤੋੜਦੀ, ਬਹੁਤ ਵਧੀਆ ਚੀਜ਼ ਆ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ। ਦੋਸਤੋ, ਤੁਹਾਨੂੰ ਪਤਾ ਹੀ ਆ ਵੀ ਤੁਹਾਡੀ ਕਿਰਪਾ ਨਾਲ ਤੁਸੀਂ ਸਾਨੂੰ ਇਦਾਂ ਦੇ ਸਾਡੇ ਕੰਮ ਨਾਲ ਜਿਹੜੇ ਪੰਗੇ ਪੁੰਗੇ ਲੈਣ ਵਾਲੇ ਮਾਹਰ ਕਰ ਦਿੱਤਾ, ਤੇ ਅੱਗੇ ਤੋਂ ਵੀ ਤੁਹਾਨੂੰ ਇਦਾਂ ਦੀ ਕੋਈ ਕਿਸੇ ਤਰ੍ਹਾਂ ਦੀ ਮਸ਼ੀਨਰੀ ਪੁੱਠੀ ਸਿੱਧੀ ਦੀ ਜ਼ਰੂਰਤ ਹੋਵੇ ਜਿਹੜੀ ਇੰਡੀਆ 'ਚ ਹੈ ਨਹੀਂ, ਕਿਤੇ ਫੋਰਨ ਕੰਟਰੀ 'ਚ ਤੁਸੀਂ ਦੇਖੀ ਆ, ਉਹ ਤੁਸੀਂ ਸਾਨੂੰ ਆ ਕੇ ਕਹਿ ਦਿਓ ਬਣਾ ਦਿਓ ਤਾਂ ਅਸੀਂ ਬਣਾ ਦਿਆਂਗੇ। ਹੱਲਾਸ਼ੇਰੀ ਤੁਸੀਂ ਦੇਣੀ ਆ, ਬਣਾਉਣ ਵਾਲੇ ਅਸੀਂ ਬੈਠੇ ਆ। ਬੇਝਿਜਕ ਹੋ ਕੇ ਜਦ ਮਰਜ਼ੀ ਆ ਜਾਓ, ਅਸੀਂ ਤੁਹਾਨੂੰ ਇਦਾਂ ਦੀਆਂ ਮਸ਼ੀਨਰੀਆਂ ਬਣਾ ਬਣਾ ਕੇ ਦੇਵਾਂਗੇ। ਵੀਡੀਓ ਚੰਗੀ ਲੱਗਦੀ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਫਿਰ ਸਾਨੂੰ ਹੌਸਲਾ ਮਿਲਦਾ ਇਦਾਂ ਦੇ ਕੰਮ ਕਰਨ ਨੂੰ। ਧੰਨਵਾਦ ਹੈ ਜੀ ਤੁਹਾਡਾ ਬਹੁਤ ਬਹੁਤ ਵੀਡੀਓ ਦੇਖਣ ਲਈ।